ਵਿਦੇਸ਼ ਜਾ ਕੇ ਰੋਜ਼ੀ ਰੋਟੀ ਕਮਾਉਣ ਦੇ ਚੱਕਰ ਵਿੱਚ ਕਈ ਨੌਜਵਾਨ ਗਲਤ ਏਜੰਟਾਂ ਦੇ ਹੱਥੇ ਚੜ ਜਾਂਦੇ ਨੇ। ਅਜਿਹਾ ਹੀ ਕੁਝ ਮੋਗਾ ਦੇ ਪਿੰਡ ਤਖਾਨਵੱਦੀ ਰਹਿਣ ਵਾਲੀ ਇੱਕ ਲੜਕੀ ਨਾਲ ਹੋਇਆ, ਜਿਸ ਨੂੰ ਇੱਕ ਏਜੰਟ ਵੱਲੋਂ ਕਤਰ ਭੇਜਣ ਲਈ ਲੜਕੀ ਨੂੰ ਗਲਤ ਵੀਜ਼ਾ ਦੇ ਦਿੱਤਾ ਗਿਆ ਤੇ ਜਦ ਉਹ ਮੁੰਬਈ ਏਅਰਪੋਰਟ ਤੇ ਪਹੁੰਚੀ ਤਾਂ ਉੱਥੋਂ ਦੀ ਪੁਲਿਸ ਨੇ ਲੜਕੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਸੱਤ ਦਿਨ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਹੁਣ ਲੜਕੀ ਜ਼ਮਾਨਤ ਤੇ ਆਪਣੇ ਪਿੰਡ ਪਹੁੰਚੀ ਹੈ।
ਸਾਨੂੰ ਬ- ਬਸੰਤ ਅੰਕਲ ਲੈ ਕੇ ਆਏ ਆ ਪਿੰਡ ਡਾਲੇ ਵਾਲੇ ਤੇ ਅਸੀਂ ਫਸ ਗਏ ਸੀਗੇ, ਉੱਥੇ ਫਸਾ ਦਿੱਤਾ ਗਿਆ ਸੀਗਾ ਸਾਨੂੰ ਮੁੰਬਈ ਵਿੱਚ ਜੀ। ਤੇ ਜਦੋਂ ਅਸੀਂ ਇੱਥੋਂ ਦਿੱਲੀ ਤੋਂ ਚੜ੍ਹੇ ਸੀਗੇ ਤਾਂ ਦਿੱਲੀ ਤੋਂ ਫਲੈਟ ਬੈਠੇ ਸੀਗੇ, ਬੰਬੇ ਪਹੁੰਚੇ ਤਾਂ ਬੰਬੇ ਵਾਲਿਆਂ ਨੇ ਫੜ ਕੇ ਤੁਹਾਨੂੰ ਜੇਲ੍ਹ 'ਚ ਦੇ ਦਿੱਤਾ।
ਕਿੱਥੇ ਚੱਲੇ ਸੀ ਤੁਸੀਂ?
ਹਮ ਅਸੀਂ ਕਤਰ 'ਚ ਚੱਲੇ ਸੀ ਜੀ।
ਕੀ ਕਰਨਾ?
ਅਸੀਂ ਹੋਮ ਵਰਕ ਵਰਕ ਕਰਨ ਚੱਲੇ ਸੀਗੇ ਤੇ ਉਹਨਾਂ ਨੇ ਟੂਰਿਸਟ ਲਗਾਇਆ ਸੀਗਾ ਵੀਜ਼ਾ ਜੀ।
ਤੇ ਬੰਬੇ ਏਅਰਪੋਰਟ ਤੇ ਹੀ ਤੁਹਾਨੂੰ ਰੋਕ ਲਿੱਤਾ ਗਿਆ?
ਹਾਂਜੀ, ਬੰਬੇ ਰੋਕਿਆ ਗਿਆ ਸੀ ਸਾਨੂੰ।
ਕੀ ਹੋਇਆ ਸੀ ਤੁਹਾਡੇ ਨਾਲ ਉੱਥੇ ਬੰਬੇ ਏਅਰਪੋਰਟ ਤੇ?
ਬੰਬੇ ਏਅਰਪੋਰਟ ਤੇ ਜ- ਬੰਬੇ ਏਅਰਪੋਰਟ ਤੇ ਉਹਨਾਂ ਨੇ ਚੈੱਕ ਕੀਤਾ ਤੇ ਉੱਥੇ ਦੋ ਵੀਜ਼ੇ ਸ਼ੋਅ ਹੋਣ ਲੱਗੇ ਆ ਤੇ ਉਹ ਕਹਿੰਦੇ ਤੁਹਾਡਾ ਵੀਜ਼ਾ ਕਿ- ਕਿਸ ਨੇ ਲਵਾਇਆ? ਤੇ ਮੈਂ ਹੁਣ ਏਜੰਟ ਦਾ ਨੰਬਰ ਦਿੱਤਾ ਤੇ ਏਜੰਟ ਏਜੰਟ ਦਾ ਨਾਮ ਲਿਆ ਲਿਆ ਸੀਗਾ। ਤੇ ਫਿਰ ਉਹਨਾਂ ਨੇ, ਮੈਂ ਏਜੰਟ ਨੂੰ ਕਈ ਫੋਨ ਲਾਏ ਉਸ ਦਿਨ ਵੀ, ਤਾਂ ਏਜੰਟ ਨੇ ਸਾਡਾ ਕੋਈ ਫੋਨ ਨਹੀਂ ਚੱਕਿਆ ਗਾ, ਨਾ ਉਹ ਰਾਜ ਕੌਰ ਕੁੜੀ ਨੇ ਚੱਕਿਆ ਫੋਨ ਸਾਡਾ, ਨਾ ਸਾਡੇ ਘਰਦਿਆਂ ਦਾ ਫੋਨ ਚੱਕਿਆ ਉਹਨਾਂ ਨੇ, ਕਿਸੇ ਦਾ ਕੋਈ ਕੰਟੈਕਟ ਨਹੀਂ ਚੱਕਿਆ। ਪਹਿਲਾਂ ਉਹਨਾਂ ਨੇ ਪੈਸੇ ਪਵਾਏ ਆ ਸਾਡੇ ਤੋਂ ਜੀ। ਪਹਿਲਾਂ ਤੀਹ ਹਜ਼ਾਰ ਪਵਾਇਆ ਸਾਡੇ ਅਕਾਊਂਟ 'ਚੋਂ ਤੇ ਬਾਅਦ 'ਚੋਂ ਅਸੀਂ ਉਸ ਨੇ ਬੱਸ ਅੱਡੇ 'ਚੋਂ ਸਾਨੂੰ ਬੁਲਾ ਕੇ ਤੇ ਉਸ ਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਲਿਆ ਤੇ ਸਾਨੂੰ ਪ੍ਰੂਫ ਦਿੱਤੇ ਸੀਗੇ।
ਕਿਉਂਕਿ ਲੜਕੀ ਹੈ ਜਿਹੜੀ ਉਹ ਅਸੀਂ ਮਤਲਬ ਉੱਥੇ ਬੋਰਡਿੰਗ ਪਾਸ ਆ ਜਿਹੜਾ ਉਹ ਵੀ ਜਾਲੀ ਸੀਗਾ, ਵੀਜ਼ਾ ਏਜੰਟ ਨੇ ਟੂਰਿਸਟ ਲਗਵਾ ਕੇ ਭੇਜਤਾ। ਲੜਕੀ ਅਣਜਾਣ ਸੀਗੀ, ਪਿੰਡਾਂ ਦੇ ਵਿੱਚੋਂ ਰਹਿਣ ਵਾਲੀ ਲੜਕੀ ਸੀਗੀ, ਇਸ ਕਰਕੇ ਉਹ ਇਸ ਚੀਜ਼ ਦਾ ਸ਼ਿਕਾਰ ਹੋ ਗਈ। ਉੱਥੇ ਲੜਕੀ ਦੇ ਉੱਪਰ ਕੁਝ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਭੇਜਤਾ, ਕਿਉਂਕਿ ਉਹ ਪ੍ਰੋਪਰ ਮਿਸਗਾਈਡਡ ਹੋਈ ਵੀ ਸੀ ਲੜਕੀ ਟਰੈਵਲ ਏਜੰਟ ਦੁਆਰਾ। ਇਸ ਲਈ ਉਦੋਂ ਜਦੋਂ ਪਤਾ ਲੱਗਿਆ ਤਾਂ ਉੱਥੇ ਇਹਨਾਂ ਨੇ ਬੰਬੇ ਗਏ, ਇਹ ਮੁੰਬਈ, ਜਿੱਥੋਂ ਅੰਬੈਸੀ ਨੇ ਤੇ ਆਪਣਾ ਏਅਰਪੋਰਟ ਵਾਲਿਆਂ ਨੇ ਇਹਦੇ ਉੱਤੇ ਜਿਹੜਾ ਕੇਸ ਦਾਇਰ ਕਰਤਾ ਸੀਗਾ। ਉੱਥੇ ਕਰ ਜਾ ਕੇ ਇਹਨਾਂ ਨੇ ਵਕੀਲ ਹਾਇਰ ਕੀਤਾ, ਪਹਿਲਾਂ ਸਾਰੀ ਜਾਣਕਾਰੀ ਕਲੈਕਟ ਕੀਤੀ ਤੇ ਉਹਦੇ ਆਧਾਰ ਦੇ ਉੱਤੇ ਹੀ ਉੱਥੋਂ ਲੜਕੀ ਨੂੰ ਜੇਲ੍ਹ ਦੇ ਵਿੱਚੋਂ, ਜਿਹੜੀ ਪਿਛਲੇ ਸੱਤ ਅੱਠ ਦਿਨਾਂ ਤੋਂ ਉੱਥੇ ਬੰਦ ਸੀਗੀ ਲੌਕਅਪ ਦੇ ਅੰਦਰ, ਉਹਨੂੰ ਵਾਪਸ ਲੈ ਕੇ ਆਂਦਾ।
ਆਏ ਆ ਜੀ, ਮੇਰੇ ਨਾਲ ਦੇ ਪਿੰਡ ਤੋਂ ਆਏ ਇਹ ਲੜਕੀ ਸੀਗੀ ਤੇ ਬਹੁਤ ਉਮਰ ਵੀ ਬਹੁਤ ਘੱਟ ਸੀਗੀ ਤੇ ਬਹੁਤ ਗਰੀਬ ਘਰ ਤੋਂ ਸੀ। ਇਹਨਾਂ ਨੇ ਸੋਚਿਆ ਵੀ ਚੱਲ ਮੰਨ ਲਾ ਹੁੰਦਾ ਹੀ ਹੈ ਜੀ ਗਰੀਬ ਪਰਿਵਾਰਾਂ ਨੂੰ ਇਦਾਂ ਹੁੰਦਾ ਵੀ ਚੱਲ ਜੇ ਲੜਕੀ ਬਾਹਰ ਚਲੀ ਜਾਵੇ ਤਾਂ ਥੋੜਾ ਜਿਹਾ ਮੰਨ ਲਾ ਘਰ ਦੇ ਵਿੱਚ ਆਪਦਾ ਰੋਟੀ ਪਾਣੀ ਸੌਖਾ ਹੋ ਜਾਊਗਾ, ਘਰ ਦੇ ਵਿੱਚ ਥੋੜਾ ਆਪਣਾ ਘਰ-ਬਾਰ ਬਣਾ ਲੈਣਗੇ ਇਹ। ਤੇ ਇਸ ਕਰਕੇ ਉਹਨਾਂ ਨੇ ਜ- ਮੰਨ ਲਾ ਜ- ਏਜੰਟ ਨੇ ਉਹਨਾਂ ਨੂੰ ਚੁੰਗਲ ਦੇ ਵਿੱਚ ਫਸਾ ਲਿਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।